ਤੇ ਉਦੋਂ ਜਿਹੜੇ ਦਹਿਗ ਦੇ 11 ਤੇ ਸੌਕੇ ਬਹਿ ਕੇ ਰਾਤ ਨੂੰ ਰੋਸ਼ਨਾ ਰਹੇ ਨੇ ਆਓ ਸਭ ਤੋਂ ਪਹਿਲਾਂ ਉਹਨਾਂ ਨੂੰ ਸਜਦਾ ਕਰੀਏ ਹਕੂਮਤੀ ਜ਼ਬਰ ਨਾਲ ਮਾਰੇ ਜਾ ਰਹੇ ਮੌਵਦੀ ਗਰੀਲੇ ਜਿੰਦਾਬਾਦ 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 ਝੂਠੇ ਬੁਸ਼ਰੂਕਾਰਾਂ ਚ ਮਾਰੇ ਜਾ ਰਹੇ ਅਤਵਾਦੀ ਕਿਸਾਨ ਮਜ਼ਦੂਰ ਜਿੰਦਾਬਾਦ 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 ਸਤਿਕਾਰਯੋਗ ਸਾਥੀਓ ਜਦੋਂ ਇਹ ਕਾਫੀ ਸਮਾਂ ਪਹਿਲਾਂ ਸੁਣਦੇ ਸੀ ਕਿ ਜੰਗਲ ਦੇ ਵਿੱਚ ਜੰਗਲੀ ਏਰੀਆ ਦੇ ਵਿੱਚ ਆਦੀਵਾਸੀਆਂ ਦਾ ਜਲ ਜੰਗਲ ਜ਼ਮੀਨ ਖੋਇਆ ਜਾ ਰਿਹਾ ਤੇ ਅਸੀਂ ਸੋਚਦੇ ਸੀ ਕਿ ਕਿਵੇਂ ਖੋਇਆ ਜਾ ਰਿਹਾ ਉਹਦਾ ਅੱਜ ਸਿਰਫ ਉੱਥੇ ਹੀ ਨਹੀਂ ਉਹਦਾ ਰੂਪ ਅਸੀਂ ਇੱਥੇ ਵੀ ਵੇਖ ਰਹੇ ਆ ਸਾਨੂੰ ਕਹਿ ਦਿੱਤਾ ਜਾਂਦਾ ਕਿ ਦੀਆ ਦਰਿਆ ਦਾ ਇਹਦੀ ਨਹਿਰ ਕੱਢ ਕੇ ਹਰਿਆਣੇ ਨੂੰ ਪਾਣੀ ਦੇਣਾ ਹੈ ਦੇਣਾ ਜਾਂ ਨਹੀਂ ਦੇਣਾ ਉਹ ਤਾਂ ਲੜਾਈ ਪਾਈ ਹੋਈ ਹੈ ਪਰ ਸਾਡਾ ਇੱਥੋਂ ਦਾ ਪਾਣੀ ਧਰਤੀ ਹੇਠਲਾ ਪਾਣੀ ਬੋਤਲਾਂ 'ਚ ਬੰਦ ਕਰਕੇ ਵੇਚਣ ਦਾ ਅਧਿਕਾਰ ਪ੍ਰਾਈਵੇਟ ਕੰਪਨੀਆਂ ਨੂੰ ਕਿਹਨੇ ਦੇ ਦਿੱਤਾ ਕੌਣ ਦੇ ਰਿਹਾ ਹੈ ਅਸੀਂ ਮੰਗ ਕਰਦੇ ਹਾਂ ਸਾਡੀਆਂ ਫਸਲਾਂ ਦੀ ਐਮਐਸਪੀ ਸਾਨੂੰ ਮਿਲੇ ਉਹਦੀ ਲੁੱਟ ਕਰਕੇ ਮੁਨਾਫਾ ਕੌਣ ਕਮਾ ਜਾਂਦਾ ਹੈ ਇਸੇ ਤਰ੍ਹਾਂ ਉਹ ਜਿਹੜੇ ਲੋਕ ਕਿਉਂਕਿ ਸਾਡਾ ਇੱਥੇ ਫਸਲ ਪੈਦਾ ਕਰਕੇ ਜੇ ਵੇਚਣਾ ਸਾਡੀ ਜ਼ਰੂਰਤ ਹੈ ਜੇ ਲੋੜ ਹੈ ਤਾਂ ਉੱਥੇ ਜਿਹੜਾ ਜੰਗਲ ਨੇ ਉਹਨਾਂ ਦੇ ਵਿੱਚੋਂ ਜੜੀ ਬੂਟੀਆਂ ਜਾਂ ਹੋਰ ਚੀਜ਼ਾਂ ਲੈ ਕੇ ਆਪਦਾ ਗੁਜ਼ਾਰਾ ਕਰਨਾ ਤੇ ਅੱਗੇ ਮੰਡੀ ਦੀ ਜ਼ਰੂਰਤ ਲਈ ਲੈ ਕੇ ਆਉਣਾ ਉਹਨਾਂ ਲੋਕਾਂ ਦੀ ਲੋੜ ਹੈ ਤੇ ਜਦੋਂ ਇਹ ਕਾਨੂੰਨ ਬਣਾ ਦਿੰਦੇ ਨੇ ਕਿ ਇੱਥੋਂ ਦਾ ਪਾਣੀ ਬੋਤਲਾਂ 'ਚ ਭਰ ਕੇ ਪ੍ਰਾਈਵੇਟ ਕੰਪਨੀ ਫਲਾਣੀ ਵੇਚੂਗੀ ਤਾਂ ਉਹ ਆ ਇਸ ਤਰ੍ਹਾਂ ਨਾਲ ਖੋਇਆ ਜਾਂਦਾ ਕਿ ਅਸੀਂ ਉਹਦਾ ਵਿਰੋਧ ਕਰਨ ਲਈ ਇਕੱਠੇ ਹੁੰਨੇ ਆ ਸਾਡੇ ਕੋਲ ਥੋੜੇ ਬਹੁਤੇ ਸੂਲ ਤਾਂ ਹੈਗੀਆਂ ਨੇ মিডিਆ ਦੀਆਂ ਅਸੀਂ ਆਪਦੇ ਟਰੈਕਟਰ ਸੜਕਾਂ ਦੇ ਉਤਾਰ ਦਿੰਨੇ ਆ ਅਸੀਂ ਆਪਣੇ ਮੋਟਰਸਾਈਕਲ ਉਤਾਰ ਦਿੰਨੇ ਆ ਅਸੀਂ ਵੱਡੇ ਵੱਡੇ ਧਰਨੇ ਮਾਰ ਕੇ ਬੈਠ ਜਾਂਦੇ ਆ ਪਰ ਵਕਾਫ ਦੇ ਨਾਂ ਤੇ ਜਦੋਂ ਜੰਗਲ ਦੇ دریاਵਾਂ ਨੂੰ ਇਹ ਬੋਤਲਾਂ 'ਚ ਭਰ ਕੇ ਵੇਚਣਾ ਚਾਹੁੰਦੇ ਨੇ ਤਾਂ ਉਹ ਆਦੀਵਾਸੀ ਕਿਸਾਨ ਉਹ ਰੱਖ ਹੀ ਕਰਨਾਉਂਦੇ ਨੇ ਕਿਉਂਕਿ ਉਹਨਾਂ ਦੀ ਜ਼ਰੂਰਤ ਹੈ ਪਾਣੀ ਜਦੋਂ ਛੜਕਾਂ ਕੱਟਣ ਦੇ ਨਾਂ ਤੇ ਉਹਨਾਂ ਰੁੱਖਾਂ ਨੂੰ ਕੀਮਤੀ ਲੱਕੜਾਂ ਨੂੰ ਵੱਢ ਕੇ ਜੰਗਲਾਂ ਨੂੰ ਤਬਾਹ ਕਰਕੇ ਵੇਚਿਆ ਜਾਂਦਾ ਤਾਂ ਰੋਕਣ ਆਉਂਦੇ ਨੇ ਕਿਉਂਕਿ ਉਹਨਾਂ ਦੀ ਲੋੜ ਹੈ ਉਹ ਧਰਤੀ ਜਿੱਥੇ ਥੱਲੇ ਖਣਿਤ ਪਦਾਰਥ ਨੇ ਇਹ ਕਹਿੰਦੇ ਨੇ ਕਿ ਅਸੀਂ ਵਿਕਾਸ ਕਰਨਾ ਹੈ ਅਸੀਂ ਦੁਨੀਆ ਨੂੰ ਚੀਜ਼ਾਂ ਦੇਣੀਆਂ ਨੇ ਉਹ ਚਾਹੇ ਖਣਿਤ ਪਦਾਰਥ ਨੇ ਹੀਰੇ ਮੋਤੀ ਨੇ ਜਾਂ ਜੋ ਕੁਝ ਵੀ ਆ ਤਾਂ ਲੋਬ ਰੋਕਣ ਆਉਂਦੇ ਨੇ ਕਿ ਸਾਡਾ ਇਹ ਘਰ ਹੈ ਸਾਡਾ ਰਹਿਣ ਬਸੇੜਾ ਹੈ ਤਾਂ ਜਦੋਂ ਰੋਕਣ ਆਉਂਦੇ ਨੇ ਔਰਤਾਂ ਦਾ ਜਦੋਂ ਬਲਾਕਕਾਰ ਹੁੰਦੇ ਨੇ ਤਾਂ ਫਿਰ ਉਹ ਕੀ ਕਰਦੇ ਨੇ ਫਿਰ ਉਹ ਸਾਡੇ ਬਾਬੇ ਦਾ ਦੱਸਿਆ ਹੋਇਆ ਕਿ ਚੂਗਰ ਅਧਮ ਮਹੀਰ ਦੇ ਦਰ ਗੁਜਸ ਹਲਾਲ ਹਸਤ ਬਰਦਨ ਬਾ ਸ਼ਮਸ਼ੀਰ ਦੇ ਦਸ ਫਿਰ ਉਹਨਾਂ ਹਥਿਆਰ ਚੁੱਕੇ ਨੇ ਤੇ ਉਹਨਾਂ ਲੋਕਾਂ ਨੂੰ ਲੜਦੇ ਆ ਉੱਤੇ ਜਿਹੜੇ ਸੀਮਤ ਹਥਿਆਰਾਂ ਦੇ ਨਾਲ ਆਪਦੀ ਜ਼ਮੀਰ ਦੀ ਉਹਵੇਂ ਰਾਖੀ ਕਰ ਰਹੇ ਨੇ ਜਿੰਨੇ ਤੁਸੀਂ ਕਰ ਰਹੇ ਹੋ ਤਾਂ ਉਹਨਾਂ ਨੂੰ ਘੇਰ ਕੇ ਮਾਰਿਆ ਜਾ ਰਿਹਾ ਉਹਨਾਂ ਤੇ ਡਰੋਂ ਹਮਲੇ ਸੁੱਟੇ ਗਾਲੇ ਉਹਨਾਂ ਨੂੰ ਉਜਾੜਿਆ ਜਾ ਰਿਹਾ ਹੈ ਪਾਕੀ ਖਸੂਰ ਹੈ ਇਜ਼ਰਾਇਲ ਦੇ ਉਹਨਾਂ ਲੱਖਾਂ ਬੱਚਿਆਂ ਦਾ ਜਿਨ੍ਹਾਂ ਦੀ ਘੇਰਾਬੰਦੀ ਕਰਕੇ ਉੱਪਰੋਂ ਬੰਬ ਸੁੱਟੇ ਜਾ ਰਹੇ ਨੇ ਥੱਲੇ ਭੁੱਖ ਦੇ ਵਿੱਚ ਮਰ ਰਹੇ ਨੇ ਉਹ ਪੱਤਰਕਾਰ ਰਿਪੋਰਟਾਂ ਲੈ ਕੇ ਆਉਂਦੇ ਨੇ ਉਹਨਾਂ ਨੂੰ ਵੀ ਮਾਰਿਆ ਜਾ ਰਿਹਾ ਉਹ ਰਿਪੋਰਟਾਂ ਲੈ ਕੇ ਆਉਂਦੇ ਨੇ ਕਿ ਜਦੋਂ ਬੱਚਾ ਜੰਮਿਆ ਸੀ ਉਦੋਂ ਭਾਰ ਜ਼ਿਆਦਾ ਸੀ ਤੇ ਅੱਜ ਭੁੱਖ ਦੇ ਨਾਲ ਉਹਦਾ ਭਾਰ ਘਟ ਗਿਆ ਤੇ ਸ਼ਾਇਦ ਅਸੀਂ ਥੋੜਾ ਜੱਕਿਆਏ ਸਾਨੂੰ ਲੱਗਿਆ ਕਿ ਉਹ ਜੰਗਲ ਦੇ ਵਿੱਚ ਡੇਕ ਰਿਹਾ ਨਹੀਂ ਭਰਾਵੋ ਸਾਨੂੰ ਲੱਗਿਆ ਕਿ ਸ਼ਹਿਰ ਸ਼ੰਭੂ ਦੇ ਖਨੌਰੀ ਦੇ ਡਰੋਨ ਨਹੀਂ ਡੇਕ ਰਿਹਾ ਨਹੀਂ ਭਰਾਵੋ ਆ ਦੋ ਕੁ ਮਹੀਨੇ ਪਹਿਲਾਂ ਸਾਡੇ ਫਰੋਇਪਰ ਬੈਠਿਆਂ ਦੇ ਸਿਰਾਂ ਦੇ ਉੱਤੋਂ ਦੀ ਡਰੋਨ ਲੱਗ ਕੇ ਗਏ ਨੇ ਸੋ ਇਹ ਜੇ ਲੁੱਟਣ ਵਾਲੇ ਨੇ ਉਹਨਾਂ ਨਾਲ ਲੜ ਸਕਦਾ ਕਿ ਅਸੀਂ ਲੁੱਟਣਾ ਹੈ ਅਸੀਂ ਕੁੱਟਣਾ ਸਾਨੂੰ ਮਾਰਨਾ ਪਵੇ ਗੋਲੀ ਨਾਲ ਮਾਰਨਾ ਪਵੇ ਜੇਲਾ ਚ ਡਰੋਨਾਂ ਨਾਲ ਬੰਬ ਸੁੱਟ ਕੇ ਮਾਰਨਾ ਪਏ ਮਜ਼ਾਈਲਾ ਸੁੱਟ ਕੇ ਮਾਰਨੀ ਆਪਣੇ ਸਹੀ ਮਾਰਨਾ ਤੇ ਅਸੀਂ ਜਮੀਰ ਧਰਤੀ ਦੇ ਉੱਤੇ ਕਾਬਜ਼ ਹੋਣਾ ਤਾਂ ਜਦੋਂ ਮਾਰਨ ਲਈ ਤਿਆਰ ਹੋਏ ਹੋਏ ਨੇ ਤਾਂ ਫਿਰ ਸਾਡਾ ਫਰਜ਼ ਬਣਦਾ ਕਿ ਜਿੱਥੇ-ਜਿੱਥੇ ਉਹ ਮਾਰ ਰਹੇ ਨੇ ਜੋ ਜਿਹੜਾ ਜੋ ਕਾਗਜ਼ ਹੀ ਮਾਰ ਰਹੇ ਨੇ ਬੱਚਿਆਂ ਨੂੰ ਕੁੱਖੇ ਜੋ ਹਸਪਤਾਲ ਉਡਾ ਰਹੇ ਨੇ ਜੋ ਜੰਗਲਾਂ ਦੇ ਆਦੀਵਾਸੀਆਂ ਨੂੰ ਬਾਹਰ ਰੇ ਨੇ ਜੋ ਸਾਡੇ ਪੰਜਾਬ ਦੇ ਵਿੱਚ ਜ਼ਮੀਨ ਖੋਹ ਲਈ ਆ ਲੁੱਟੇ ਜਾ ਰਹੇ ਆ ਜਿੰਨੇ ਕੁੱਟੇ ਜਾ ਰਹੇ ਜਿੰਨੇ ਮਾਰੇ ਜਾ ਰਹੇ ਆ ਅਸੀਂ ਇੱਕ ਸਾਹ ਚ ਪਾ ਲਈਏ ਚਾਹੇ ਬੰਦੂਕ ਨਾਲ ਲੜਨ ਵਾਲੇ ਹੋਣ ਚਾਹੇ ਡਾਕ ਨਾਲ ਲੜਨ ਵਾਲੇ ਹੋਣ ਚਾਹੇ ਕਰਮਾ ਨਾਲ ਲੜਨ ਵਾਲੇ ਹੋਣ ਚਾਹੇ ਮਾਈਕ ਤੇ ਕੈਮਰਾ ਚੱਕ ਕੇ ਲੜਨ ਵਾਲੇ ਹੋਣ ਉਹ ਸਾਰੇ ਇਕੱਠੇ ਹੋਣ ਕਿਉਂਕਿ ਗੱਲ ਸਿਰਫ ਸਾਡੇ ਮਾਰੇ ਜਾਣ ਦੀ ਨਹੀਂ ਜੇ ਅਸੀਂ ਇਕੱਠੇ ਹੋ ਜਾਈਏ ਜੇ ਸਾਰੇ ਮੁਖਾਫੀ ਜਿੰਨੇ ਚਾਹੇ ਸਾਡੇ ਕਿੰਨੇ ਵੀ ਵਖਰੇਵੇਂ ਹੋਣ ਕਿਉਂਕਿ ਦੁਸ਼ਮਣ ਮਾਰ ਦੋਸਤ ਹੁੰਦਾ ਜਿਹੜਾ ਵੀ ਬੰਦਾ ਪੰਜਾਬ ਅੰਦਰ ਇਹ ਸੋਚਦਾ ਕਿ ਪੰਜਾਬ ਮੁਕਤੀ ਹੋਣੀ ਚਾਹੀਦੀ ਹੈ ਪੰਜਾਬ ਦੀ ਉਹ ਚਾਹੇ ਸਿੱਖ ਹੋਵੇ ਕਾਲਣ ਹੋਵੇ ਮੁਸਲਮਾਨ ਹੋਵੇ ਹਿੰਦੂ ਹੋਵੇ ਉਹ ਇਕੱਠਾ ਹੋ ਜਾਵੇ ਜੇ ਪੰਜਾਬੀ ਇਕੱਠੇ ਹੋ ਗਏ ਅਸੀਂ ਬਿਹਾਰੀਆਂ ਨੂੰ ਲੈ ਆਵਾਂਗੇ ਬਗਾਲੀਆਂ ਨੂੰ ਲੈ ਆਵਾਂਗੇ ਮਰਾਠੀਆਂ ਨੂੰ ਲੈ ਆਵਾਂਗੇ ਕੰਨੜਾ ਨੂੰ ਲੈ ਆਵਾਂਗੇ ਤੱਪਨਾ ਨੂੰ ਲੈ ਆਵਾਂਗੇ ਆਦੀਵਾਸੀਆਂ ਨੂੰ ਨਾਲ ਲੈ ਲਵਾਂਗੇ ਜਦੋਂ ਅਸੀਂ ਸਾਰੇ ਇਕੱਠੇ ਹੋ ਗਏ ਤਾਂ ਭਾਰਤ ਦੀ ਲਹਿਰ ਪੂਰੀ ਦੁਨੀਆ ਚਾਹੇ ਇਜ਼ਰਾਈਲੀਆਂ ਨੂੰ ਹੋਣ ਗਾਜ਼ਾ ਵਾਲਿਆਂ ਨੂੰ ਚਾਹੇ ਯੂਕਰੇਨ ਵਾਲਿਆਂ ਨੂੰ ਚਾਹੇ ਲੈਟਨ ਅਮਰੀਕਾ ਦੇ ਮੁਲਕਾਂ ਨੂੰ ਜਾਂ ਹੋਰ ਜਿੰਨੇ ਵੀ ਤੀਜੀ ਦੁਨੀਆ ਦੇ ਮੁਲਕ ਨੇ ਉਹ ਜਦੋਂ ਇਕੱਠੇ ਹੋ ਗਏ ਤਾਂ ਫੇਰ ਕਿਉਂਕਿ ਸਾਡੀ ਤਿਆਰੀ ਕਰਨੀ ਪੈਣੀ ਸਾਨੂੰ ਇਹੋ ਜੀ ਕਿ ਜਾਂ ਫਿਰ ਆਪ ਨਹੀਂ ਜਾਂ ਗਾਹ ਨਹੀਂ ਜੇ ਅਸੀਂ ਨਾਲ ਲੜੇ ਅਸੀਂ ਨਹੀਂ ਬਚਣਾ ਤੇ ਜੇ ਲੜ ਪਏ ਤੇ ਮਰਨਾ ਤੋਂ ਮੈਂ ਵੀ ਹੈ ਹੋ ਸਕਦਾ ਪਰ ਸੱਤਾ ਹੀ ਪਲਟ ਜਾਵੇ ਤੇ ਸੱਚੀ-ਮੁੱਚੀ ਕਿਸਾਨਾਂ ਮਜ਼ਦੂਰਾਂ ਦਾ ਰਾਜ ਆ ਜਾਵੇ ਉਹਨਾਂ ਦੇ ਲਈ ਦੁਰਨਾ ਪੈਣਾ ਭਰਾਵੋ ਆ ਜਿਹੜੇ ਰੱਸੀ ਤੋਂ ਪਰੇ ਬੈਠੇ ਹੋ ਇਹਨਾਂ ਨੂੰ ਵੀ ਦੁਰਨਾ ਪੈਣਾ ਤੇ ਆਹ ਜਿਹੜੇ ਰੱਸੀ ਤੋਂ ਇਧਰ ਬੈਠੇ ਨੇ ਇਹਨਾਂ ਨੂੰ ਵੀ ਦੁਰਨਾ ਪੈਣਾ ਤੁਸੀਂ ਇਹ ਜ਼ਿੰਮੇਵਾਰੀ ਲੈ ਲਵੋ ਕਿ ਅਸੀਂ ਪਿੰਡ ਪਿੰਡ ਗਲੀ ਗਲੀ ਮੱਲੇ ਬੱਲੇ ਜਾ ਕੇ ਤਮਾਮ ਉਹਨਾਂ ਲੋਕਾਂ ਨੂੰ ਚਾਹੇ ਸਿੱਖ ਨੇ ਬੁੱਧੀ ਜੀ ਵੀ ਨੇ ਦਲਿਤ ਦੇ ਆਦਿਵਾਸੀ ਨੇ ਹਿੰਦੂ ਨੇ ਮੁਸਲਮਾਨ ਨੇ ਕਾਮਰੇਡ ਨੇ ਅਸੀਂ ਹਕੂਮਤ ਦੇ ਖਿਲਾਫ ਲੜਨੀ ਤਿਆਰ ਕਰਾਂਗੇ ਤੇ ਇਹਨਾਂ ਨੂੰ ਦੁਰਨਾ ਪੈਣਾ ਕਿ ਅਸੀਂ ਪੰਜਾਬ ਤੋਂ ਬਾਹਰ ਨਿਕਲ ਕੇ ਦੇਸ਼ ਦੇ ਹਰ ਇੱਕ ਦੇ ਲੋਕ ਜਿਹੜੇ ਜਿਹੜੇ ਸਾਮਰਾਜ ਦੇ ਖਿਲਾਫ ਨੇ ਅਮਰੀਕਨ ਸਾਮਰਾਜ ਦੇ ਖਿਲਾਫ ਨੇ ਭਾਰਤ ਦੀ ਦਰਹਕੂਮਤ ਦੇ ਖਿਲਾਫ ਨੇ ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਇਹੋ ਜੀ ਨਾਰ ਬਣਾਵਾਂਗੇ ਜਿਹੜੀ ਸੱਚੀ ਗੇ ਤੇ ਸਭੇ ਸਾਂਝੀ ਵਾਸ ਦਾਣ ਕੋਈ ਨਾ ਦੱਸੇ ਬਾਹਰ ਵਰ ਜਿਓ ਵਾਲਾ ਸਮਾਜ ਸਰਜੂਗੀ ਸੋ ਇਹਨਾਂ ਬਿੰਦੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ